29ਵਾਂ ਜ਼ਿਲ੍ਹਾ ਪੱਧਰੀ ਪ੍ਰਾਈਵੇਟ ਖੇਡਾਂ ਸ਼ਾਨੋ ਸ਼ੌਕਤ ਨਾਲ ਸਮਾਪਤ। ਮੁਕੰਦਪੁਰ ਵਿਖੇ ਨਵਜੋਤ ਕੌਰ ਲੋਹਟੀਆਂ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। 29ਵਾਂ ਜ਼ਿਲ੍ਹਾ ਪੱਧਰੀ 3 ਦਿਨਾਂ ਪ੍ਰਾਇਮਰੀ ਸਕੂਲ ਖੇਡਾਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਕੰਦਪੁਰ ਵਿਖੇ ਬੜੀ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਈਆਂ, ਜਿਨ੍ਹਾਂ ਵਿੱਚ ਕਬੱਡੀ, ਖੋ-ਖੋ, ਫੁੱਟਬਾਲ, ਰੱਸਾਕੱਸੀ, ਬੈਡਮਿੰਟਨ, ਸ਼ਤਰੰਜ, ਜਿਮਨਾਸਟਿਕ ਆਦਿ ਤੋਂ ਇਲਾਵਾ ਵੱਖ-ਵੱਖ ਵਰਗਾਂ ਦੀਆਂ ਐਥਲੈਟਿਕਸ ਇਵੈਂਟਸ ਕਰਵਾਈਆਂ ਗਈਆਂ। ਅੱਜ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਨਵਜੋਤ ਕੌਰ ਲੋਹਟੀਆਂ, ਮਹਿਲਾ ਵਿੰਗ ਰਾਜ ਸਕੱਤਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਜੇਤੂ ਖਿਡਾਰੀਆਂ ਅਤੇ ਸੀਟਾ ਦੇ ਖੇਤਰ ਵਿੱਚ ਸੇਵਾਵਾਂ ਨਿਭਾਉਣ ਵਾਲੇ ਸਰੀਰਕ ਸਿੱਖਿਆ ਸਟਾਫ ਅਤੇ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਦਿੱਤੇ। ਇਸ ਤੋਂ ਪਹਿਲਾਂ 2 ਦਿਨਾਂ ਦੀਆਂ ਖੇਡਾਂ ਵਿੱਚ ਹਲਕਾ ਇੰਚਾਰਜ ਬੰਗਾ ਕੁਲਜੀਤ ਸਰਹਾਲ ਅਤੇ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਸੁੱਖੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ। ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਅਤੇ ਸਾਬਕਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਮਰਜੀਤ ਖਟਕੜ ਨੇ ਮੁੱਖ ਮਹਿਮਾਨ ਹਰਜੋਤ ਲੋਹਟੀਆਂ ਨੂੰ ਜੀ ਆਇਆਂ ਆਖਿਆ। ਆਪਣੇ ਸੰਦੇਸ਼ ਵਿੱਚ ਅਮਰਜੀਤ ਖਟਕੜ ਨੇ ਦੱਸਿਆ ਕਿ ਇਹ 3 ਦਿਨਾਂ ਟੂਰਨਾਮੈਂਟ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਅਤੇ ਇਲਾਕੇ ਦੇ ਵੱਖ-ਵੱਖ NRI ਪਰਿਵਾਰਾਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਿਆ ਗਿਆ। ਸਾਬਕਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਮਰਜੀਤ ਖਟਕੜ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਨੇ 3 ਦਿਨਾਂ ਖੇਡਾਂ ਦੀ ਸਮਾਪਤੀ ਤੇ ਸਮੁੱਚੇ ਜੇਤੂ ਖਿਡਾਰੀਆਂ ਅਤੇ ਆਪਣੀਆਂ ਡਿਊਟੀਆਂ ਤਨਦੇਹੀ ਨਾਲ ਨਿਭਾਉਣ ਵਾਲੇ ਸਰੀਰਕ ਸਿੱਖਿਆ ਸਟਾਫ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਅਤੇ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਮੈਡਮ ਦਵਿੰਦਰ ਕੌਰ ਨੇ ਟੂਰਨਾਮੈਂਟ ਦੇ ਵਧੀਆ ਸੰਚਾਲਨ ਕਰਨ ਅਤੇ ਸਮੁੱਚੀ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕੀਤਾ। ਸਟੇਜ ਸਕੱਤਰ ਦੀ ਭੂਮਿਕਾ ਮਨਜੀਤ ਕੌਰ ਨੇ ਬਖੂਬੀ ਨਿਭਾਈ। ਟੂਰਨਾਮੈਂਟ ਦੇ ਖਰਚੇ ਲਈ ਪਿੰਡ ਦੇ ਵੱਖ-ਵੱਖ NRI ਵੀਰਾਂ ਵੱਲੋਂ ਮਾਲੀ ਸਹਾਇਤਾ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਅਧਿਆਪਕ, ਵਿਦਿਆਰਥੀ ਅਤੇ ਸਟੇਟ ਅਵਾਰਡ ਜੇਤੂ ਅਧਿਆਪਕ ਅਤੇ ਆਸ-ਪਾਸ ਦੇ ਪਿੰਡਾਂ ਦੇ ਪੰਚ, ਸਰਪੰਚ ਅਤੇ ਹੋਰ ਮੋਹਤਬਰ ਹਾਜ਼ਰ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ 29ਵੀਂ ਜ਼ਿਲ੍ਹਾ ਪੱਧਰੀ ਖੇਡਾਂ ਹੈ, ਪ੍ਰਾਇਮਰੀ ਦੀਆਂ, 3 ਦਿਨ ਤੋਂ ਚੱਲਦੀਆਂ ਨੇ। ਅੱਜ ਲਾਸਟ ਆ। ਤੇ ਇਸ ਵਾਰ ਬੰਗਾ ਬਲਾਕ ਨੇ ਮੇਜ਼ਬਾਨੀ ਕੀਤੀ ਸੀ। ਸੱਤ ਬਲਾਕ ਆ, ਸਾਰੇ ਸੱਤਾਂ ਬਲਾਕਾਂ ਦੇ ਵੱਖ ਵੱਖ ਸੀ ਅੱਜ ਆਏ ਸੀ। ਤੇ ਇਸ ਜਿਹੜੀ ਸਾਡੀ ਬੰਗਾ ਬਲਾਕ ਦੀ।
ਜ਼ੋਰ ਸ਼ੋਰ ਦੇ ਨਾਲ ਪਹਿਲਵਾਨ ਮੁਕਾਬਲੇ ਦੇ ਵਿੱਚ ਭਿੜ ਰਹੇ ਨੇ। ਫਾਈਨਲ ਮੁਕਾਬਲਾ 80 ਕਿਲੋ। 29ਵੀਆਂ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਸ਼ਹੀਦ ਭਗਤ ਸਿੰਘ ਨਗਰ, ਜੋ ਕਿ 29, 30 ਅਤੇ 31 3 ਦਿਨ ਵਾਸਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਕੰਦਪੁਰ ਵਿਖੇ ਆਯੋਜਿਤ ਕੀਤੀਆਂ ਗਈਆਂ। ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਅਨੀਤਾ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਜਿਹੜੀਆਂ ਇਹ ਖੇਡਾਂ ਆ, ਇੱਥੇ ਸ਼ੁਰੂ ਕੀਤੀਆਂ ਗਈਆਂ ਤੇ ਇਹ ਅਗਵਾਈ ਇੱਥੇ ਦੇ BPO Shri Gurpal Singh ji, ਉਹਨਾਂ ਵੱਲੋਂ ਸਮੁੱਚੀ ਜਿਹੜੀ ਮੁਕੰਦਪੁਰ ਦੀ ਟੀਮ ਆ, ਉਹਨੂੰ ਅਗਵਾਈ ਦੇ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਜਿਹੜਾ ਪ੍ਰਬੰਧ ਕੀਤਾ। 29 ਤਰੀਕ ਨੂੰ ਇਸ ਇਲਾਕੇ ਦੇ ਹਰਮਨ ਪਿਆਰੇ ਨੇਤਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, MLA Vidhan Sabha ਹਲਕਾ ਬੰਗਾ ਜੀ ਵੱਲੋਂ ਜਿਹੜਾ ਇੱਥੇ ਉਦਘਾਟਨ ਕੀਤਾ ਗਿਆ ਤੇ ਉਦਘਾਟਨ ਤੇ ਵੱਖ-ਵੱਖ ਬਲਾਕਸ ਦੇ ਜਿਹੜੇ ਬੱਚੇ ਆ, ਕੋਈ 70-80 ਦੇ ਕਰੀਬ ਕੱਲੇ-ਕੱਲੇ ਬਲਾਕ ਦੇ ਵਿੱਚ ਬੱਚਿਆਂ ਨੇ ਆਪਣਾ ਝੰਡਾ ਅਤੇ ਆਪਣੇ ਬਲਾਕ ਦੀ ਤਖਤੀ ਲੈ ਕੇ ਮਾਰਚ ਪਾਸਟ ਕੀਤਾ ਔਰ ਮਾਰਚ ਪਾਸਟ ਤੋਂ ਸਲਾਮੀ ਸਾਡੇ MLA Banga doctor Sukhwinder Kumar ਸੁੱਖੀ ਜੀ ਨੇ ਲਈ। ਤੇ ਉਸ ਤੋਂ ਬਾਅਦ ਬੱਚਿਆਂ ਨੇ ਇੱਕ ਬਹੁਤ ਹੀ ਵਧੀਆ ਨਾਲ ਦੀ ਨਾਲ ਜਿਵੇਂ ਓਲੰਪਿਕ ਦੇ ਵਿੱਚ ਓਥ ਸੈਰਾਮਨੀ ਕੀਤੀ ਜਾਂਦੀ ਆ, ਓਥ ਚੁੱਕ ਕੇ ਬੱਚਿਆਂ ਨੇ ਇਹਨਾਂ ਖੇਡਾਂ ਦੀ ਸ਼ੁਰੂਆਤ ਕੀਤੀ। ਸੋ ਪਹਿਲੇ ਦਿਨ ਦੇ ਜਿਹੜੇ ਖੇਡਾਂ ਸੀਗੇ, ਉਹ ਲੜਕੀਆਂ ਦੀਆਂ ਸੀਗੀਆਂ। ਉਹਦੇ ਵਿੱਚ ਜਿਹੜੇ ਜੇਤੂ ਟੀਮਾਂ ਸੀਗੀਆਂ, ਉਹਨਾਂ ਨੂੰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਵੱਲੋਂ ਜਿਹੜਾ ਆ ਉਹ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਦੂਜੇ ਦਿਨ ਦਾ ਲੜਕੀਆਂ ਦਾ ਜਿਹੜੇ ਮੈਚ 30 ਤਰੀਕ ਨੂੰ ਸ਼ੁਰੂ ਕੀਤੇ ਗਏ ਸੀਗੇ, ਉਹਨਾਂ ਦਾ ਜਿਹੜਾ ਉਦਘਾਟਨ ਆ, ਉਹ ਹੀ ਇੱਥੇ ਇਲਾਕੇ ਦੇ ਨੇਤਾ ਕੁਲਜੀਤ ਸਰਹਾਲ ਜੀ ਵੱਲੋਂ ਕੀਤਾ ਗਿਆ ਤੇ ਜਿਹੜੇ ਬੱਚੇ ਲੜਕੀਆਂ ਨੇ ਪ੍ਰਾਈਜ਼ ਜਿੱਤੇ ਸੀਗੇ, ਉਹਨਾਂ ਨੂੰ ਜਿਹੜਾ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਮੌਕੇ ਤੇ ਉਹ ਬੱਚਿਆਂ ਦਾ ਮਾਣ ਤਾਣ ਆਪਣੀ ਪਾਕਟ ਦੇ ਵਿੱਚੋਂ ਦੇ ਕੇ ਵੀ ਗਏ। ਔਰ ਇੱਥੇ ਦੀ ਜਿਹੜੀ ਮੁਕੰਦਪੁਰ ਦੀ ਟੀਮ ਆ, ਉਹਦੀ ਮੈਂ ਸ਼ਲਾਘਾ ਕਰਨਾ ਚਾਹਾਂਗਾ ਕਿ ਇੱਥੇ ਦੀ ਟੀਮ ਨੇ ਔਰ ਇੱਥੇ ਦੇ ਜਿਹੜੇ BPO ਸਾਹਿਬ ਆ, ਸਾਰੇ ਬੱਚਿਆਂ ਦੇ ਲਈ ਸਵੇਰ ਨੂੰ 9 ਵਜੇ ਤੋਂ ਲੈ ਕੇ 10 ਵਜੇ ਤੱਕ ਜੇ ਕੋਈ ਬੱਚਾ ਖਾਣਾ ਨਹੀਂ ਖਾ ਕੇ ਆਉਂਦਾ, ਉਹਨਾਂ ਦੇ ਲਈ ਰਿਫਰੈਸ਼ਮੈਂਟ ਦਾ ਪ੍ਰਬੰਧ, ਕੇਲੇ, ਬਿਸਕੁਟ ਜਾਂ ਕਿਸੇ ਨੂੰ ਰੋਟੀ। ਉਸ ਤੋਂ ਬਾਅਦ ਟੀਚਰਾਂ ਦੇ ਲਈ ਵੀ ਸਵੇਰ ਨੂੰ ਰਿਫਰੈਸ਼ਮੈਂਟ ਦੇ ਵਿੱਚ ਵੱਖ-ਵੱਖ ਸਨੈਕਸ ਤੇ ਦੁਪਹਿਰ ਨੂੰ ਲੰਚ ਦੇ ਵਿੱਚ ਵੀ ਇੱਕ ਬਫੇ ਸਿਸਟਮ ਹਲਵਾਈ ਲਾਇਆ ਹੋਇਆ ਜੀ। ਤੇ ਇਹਨਾਂ ਨੇ ਆਪਣੇ ਲੈਵਲ ਤੇ ਇੰਨੇ ਵਧੀਆ ਅਰੇਂਜਮੈਂਟ ਕਰਕੇ ਇਹ ਖੇਡਾਂ ਨੂੰ ਇੱਕ ਇੱਦਾਂ ਦਾ ਮੈਂ ਕਹੂੰਗਾ ਕਿ ਦਿਸ਼ਾ ਜਾਂ ਇਦਾਂ ਦਾ ਮਾਹੌਲ ਬਣਾਤਾ ਕਿ ਜਿਵੇਂ ਕਿ ਇੱਕ ਓਲੰਪਿਕ ਪਿੰਡ ਦੇ ਵਿੱਚ ਖੇਡਾਂ ਹੋ ਰਹੀਆਂ ਜਾਂ ਇੱਕ ਸਟੇਟ ਦੀਆਂ ਖੇਡਾਂ ਹੋ ਰਹੀਆਂ। ਤੋ ਇਹ ਖੇਡਾਂ ਇਹਨਾਂ ਨੇ ਇੱਕ ਇਦਾਂ ਦੀ ਐਗਜ਼ਾਮਪਲ ਸੈੱਟ ਕਰਤੀ, ਅਗਲੀ ਵਾਰ ਨੂੰ ਜਿਹੜਾ ਵੀ ਕੋਈ ਬਲਾਕ ਖੇਡਾਂ ਕਰਾਏਗਾ, ਉਹਦੇ ਲਈ ਇੱਕ ਚੈਲੰਜ ਹੋਏਗਾ ਔਰ ਇਸ ਤੋਂ ਉੱਪਰ ਜਾ ਕੇ ਉਹਨਾਂ ਨੂੰ ਇਹ ਲੈਵਲ ਮੇਨਟੇਨ ਰੱਖਣਾ ਪਏਗਾ ਔਰ ਕਰਾਉਣੀਆਂ ਪਏਗਾ। ਪਰ ਮੈਂ ਸਾਰੇ ਜ਼ਿਲ੍ਹੇ ਦੇ ਟੀਚਰਾਂ ਦੀ, ਸਾਰੇ ਬਲਾਕ ਦੇ ਟੀਚਰਾਂ ਦੀ ਪ੍ਰਸ਼ੰਸਾ ਕਰਦਾ ਕਿ ਇਹ ਉਹ ਟੀਚਰ ਵਾ ਜਿਨ੍ਹਾਂ ਦੇ ਕੋਲ ਕੋਈ ਦਰਜਾ 4 ਨਾ ਹੋਣ ਦੇ ਬਾਵਜੂਦ ਵੀ ਆਪ ਮੈਂ ਗਰਾਊਂਡ ਦੇ ਵਿੱਚ ਚੂਨਾ ਪਾਉਂਦੇ ਦੇਖੇ ਆ, ਬੱਚਿਆਂ ਨੂੰ ਖਾਣਾ ਆਪ ਸਰਵ ਕਰ ਰਹੇ ਆ, ਟੀਚਰਾਂ ਨੂੰ ਖਾਣਾ ਆਪ ਸਰਵ ਕਰ ਰਹੇ ਆ, ਅੰਪਾਇਰਿੰਗ ਆਪ ਕਰ ਰਹੇ ਆ, ਬੱਚਿਆਂ ਨੂੰ ਈਵਨ ਕਿ ਆਪਣੀਆਂ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆ। ਜੇ ਸ਼ਾਮ ਨੂੰ 6-7 ਵੱਜ ਜਾਂਦੇ ਤਾਂ ਆਪਣੀ ਗੱਡੀਆਂ ਦੇ ਵਿੱਚ ਲਿਜਾ ਕੇ ਹੀ ਉਹਨਾਂ ਬੱਚਿਆਂ ਨੂੰ ਘਰ ਘਰ ਸੱਦਦੇ ਆ। ਤੋ ਅੱਜ ਇਹਨਾਂ ਖੇਡਾਂ ਦਾ ਸਾਡਾ ਲਾਸਟ ਦਿਨ ਵਾ। ਅੱਜ ਐਥਲੈਟਿਕਸ ਹੋ ਰਹੀ ਹੈ ਲੜਕੇ ਤੇ ਲੜਕੀਆਂ ਦੀ। ਅੱਜ ਦੇ ਜਿਹੜੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਆ, ਇੱਥੇ ਦੇ ਨੇਤਾ ਤੇ ਨਵਜੋਤ ਕੌਰ ਲੋਹਟੀਆ ਜੀ, ਉਹ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਵੀ ਦੇਣਗੇ। ਹਰਜੋਤ ਕੌਰ ਲੋਹਟੀਆ ਜੀ, ਉਹ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ ਤੇ ਅੱਜ ਦੇ ਜਿਹੜੇ ਬੱਚਿਆਂ ਦੇ ਨਾਲ ਇਨਾਮ, ਜਿਹੜੇ ਇਨਾਮ ਵੰਡਦੇ, ਤਕਸੀਮ ਵੀ ਕਰਨਗੇ। ਤੋ ਲਾਸਟ ਵਿੱਚ ਮੈਂ ਇਹੀ ਕਹੂੰਗਾ ਕਿ ਪ੍ਰਾਇਮਰੀ ਸਕੂਲ ਦੇ ਸਾਡੇ ਜਿਹੜੇ ਜ਼ਿਲ੍ਹੇ ਦੀ ਸ਼ਾਨ ਡੀਓ ਮੈਡਮ ਸ਼੍ਰੀਮਤੀ ਅਨੀਤਾ ਸ਼ਰਮਾ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਜਿਹੜੀਆਂ ਇਹ ਖੇਡਾਂ ਸ਼ੁਰੂ ਹੋਈਆਂ, ਤੇ ਸਾਡੇ ਇੱਥੇ ਬਲਾਕ ਦੇ ਬੀਪੀਓ ਗੁਰਪਾਲ ਸਿੰਘ ਜੀ ਦੇ ਤੇ ਮੁਕੰਦਪੁਰ ਦੀ ਸਮੁੱਚੀ ਟੀਮ ਵਧਾਈ ਦੇ ਪਾਤਰ ਆ ਕਿ ਉਹਨਾਂ ਨੇ ਜਿਹੜੀਆਂ ਇਹ ਖੇਡਾਂ ਬਹੁਤ ਹੀ ਸਮੁੱਚੇ ਤੇ ਵਧੀਆ ਤਰੀਕੇ ਦੇ ਨਾਲ ਕੀਤੀਆਂ। ਤੇ ਲਾਸਟ ਵਿੱਚ ਮੈਂ ਧੰਨਵਾਦੀ ਆ ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਦਵਿੰਦਰ ਕੌਰ ਜੀ ਦਾ, ਕਿਉਂਕਿ ਉਹ ਇੱਕ ਰੀੜ੍ਹ ਦੀ ਹੱਡੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ, ਕਿਉਂਕਿ ਸਪੋਰਟਸ ਦੇ ਵਿੱਚ ਟੈਕਨੀਕਲ ਤੌਰ ਤੇ ਸਾਰਾ ਉਹ ਆਪ ਅਬਜ਼ਰਵ ਕਰ ਰਹੇ ਆ ਔਰ ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਰੀਆਂ ਟੀਮਾਂ ਬਣੀਆਂ। ਆਫੀਸ਼ੀਏਟਿੰਗ ਜਿਹੜੇ ਆ, ਫਿਜ਼ੀਕਲ ਐਜੂਕੇਸ਼ਨ ਦਾ ਸਟਾਫ ਹਾਇਰ ਵਿੰਗ ਤੋਂ ਲੈਕਚਰਰ, ਡੀਪੀਪੀਟੀ ਲਾਏ ਹੋਏ ਆ, ਤਾਂ ਉਹਨਾਂ ਨੂੰ ਵੀ ਬਹੁਤ ਬਰੀਕੀ ਦੇ ਨਾਲ ਸ਼੍ਰੀਮਤੀ ਦਵਿੰਦਰ ਕੌਰ ਜੀ ਜਿਹੜੇ ਸਪੋਰਟਸ ਕੋਆਰਡੀਨੇਟਰ ਦੇਖ ਰਹੇ ਆ। ਤਾਂ ਲਾਸਟ ਵਿੱਚ ਮੁਕੰਦਪੁਰ ਬਲਾਕ ਦੀ ਤੇ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਜਿਹੜੀ ਪ੍ਰਾਇਮਰੀ ਦੀ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਉਹਨਾਂ ਨੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਜਿਹੜੀਆਂ ਇਹ ਖੇਡਾਂ ਦਾ ਪ੍ਰਬੰਧ ਕੀਤਾ। ਤੇ ਅੱਜ ਲਾਸਟ ਦਿਨ ਜਿਹੜਾ ਆ ਉਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹਰਜੋਤ ਕੌਰ ਲੋਹਟੀਆ ਜੀ ਵੱਲੋਂ ਕੀਤਾ ਜਾਏਗਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਪਿਛਲੇ 3 ਦਿਨ ਤੋਂ ਜਿਹੜੀਆਂ ਡਿਸਟ੍ਰਿਕਟ ਦੀਆਂ ਸਪੋਰਟਸ ਆ, ਉਹ ਸਾਡੇ ਪਿੰਡ ਮੁਕੰਦਪੁਰ ਦੇ ਵਿੱਚ ਜਿਹੜੀਆਂ ਆ, ਉਹ ਕਰਵਾਈਆਂ ਜਾ ਰਹੀਆਂ ਹਨ। ਮੈਂ ਡੀਓ ਸਾਹਿਬ ਦਾ, ਡਿਪਟੀ ਡੀਓ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਕਾਰਗੁਜ਼ਾਰੀ ਕਰਕੇ, ਜਿਨ੍ਹਾਂ ਦੀ ਮਿਹਨਤ ਸਦਕਾ ਮੁਕੰਦਪੁਰ ਨੂੰ ਜਿਹੜਾ ਹੈ ਇਹ ਸੁਭਾਗ ਪ੍ਰਾਪਤ ਹੋਇਆ। ਇਹ 29ਵੀਆਂ ਜਿਹੜੀਆਂ ਆ ਇਹ ਡਿਸਟ੍ਰਿਕਟ ਸਪੋਰਟਸ ਹੋ ਰਹੀਆਂ ਆ, ਜੋ ਕਿ ਬਹੁਤ ਹੀ ਵਧੀਆ ਉਤਸ਼ਾਹ ਦੇ ਨਾਲ ਜਿੰਨੇ ਵੀ ਸਾਡੇ ਟੀਚਰ ਸਾਹਿਬਾਨ ਹਨ, ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਜਿੰਨੇ ਵੀ ਸਾਡੇ ਮੁਕੰਦਪੁਰ ਦੇ ਵਾਸੀ ਹਨ, ਨਗਰ ਪੰਚਾਇਤ ਹਨ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਜਿੰਨੇ ਵੀ ਖਾਣ ਪੀਣ ਦਾ ਪ੍ਰਬੰਧ ਆ ਜਾਂ ਫਿਰ ਜਿੰਨੇ ਵੀ ਰਿਫਰੈਸ਼ਮੈਂਟ ਸੀਗੀ ਬੱਚਿਆਂ ਦੀ, ਉਹ ਟੀਚਰ ਸਾਹਿਬਾਨ ਨੇ ਤੇ ਨਗਰ ਨਿਵਾਸੀਆਂ ਨੇ ਪ੍ਰੋਵਾਈਡ ਕੀਤੀ। ਗਾਂਹ ਵੀ ਮੈਂ ਸਰ ਹੁਣਾਂ ਨੂੰ ਵੀ ਰਿਕੁਐਸਟ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਗਾਂਹ ਵੀ ਕਿਤੇ ਵੀ ਜੇ ਸਾਡੀ ਕਿਤੇ ਵੀ ਹੈਲਪ ਦੀ ਲੋੜ ਪੈਂਦੀ ਆ, ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਵੀ, ਮੁਕੰਦਪੁਰ ਦੇ ਵਾਸੀ ਹੋਣ ਦੇ ਨਾਤੇ ਵੀ ਅਸੀਂ ਤੁਹਾਡੇ ਨਾਲ ਹਰੇਕ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਯੋਗਦਾਨ ਪਾਉਣ ਲਈ ਹਮੇਸ਼ਾ ਹਾਜ਼ਰ ਹਾਂ। ਸੋ ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਹੀ ਅਧਿਆਪਕ ਸਾਹਿਬਾਨਾਂ ਨੂੰ, ਡਿਪਟੀ DO ਸਾਹਿਬ ਨੂੰ, DO ma'am ਹੁਣਾਂ ਨੂੰ, ਸਾਡੇ ਮੈਡਮ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਜੋ ਇਹਨਾਂ ਨੇ ਇਹ ਜਿਹੜਾ ਕਾਰਜ ਆ ਬਹੁਤ ਹੀ ਵਧੀਆ ਢੰਗ ਦੇ ਨਾਲ ਸਿਰੇ ਚਾੜ੍ਹਿਆ। Thank you ਜੀ।
3 ਦਿਨ ਦੀ ਇਵੈਂਟਸ ਤੋਂ ਬਾਅਦ ਬੱਚਿਆਂ ਨੂੰ ਕੀ ਮੈਸੇਜ ਦੇਣਾ?
ਬੱਚਿਆਂ ਨੂੰ ਇਹੀ ਮੈਸੇਜ ਹੈ ਜੀ ਕਿ ਇਵੈਂਟਸ ਤੇ ਜਿਹੜੀਆਂ ਹੁੰਦੀਆਂ ਆ ਇਹ ਸਪੋਰਟਸ ਨਾਲ ਰਿਲੇਟਡ, ਇਹਨਾਂ ਦਾ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਆ ਉਹ ਮਹੱਤਵ ਹੁੰਦਾ ਆ। ਜਿੱਥੇ ਕਿ ਬੱਚੇ ਜਿਹੜੇ ਆ ਉਹ ਸਪੋਰਟਸ ਦੇ ਨਾਲ ਜੁੜਦੇ ਆ, ਉਹਨਾਂ ਦੀਆਂ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ ਆ, ਜਿਹੜੀਆਂ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਚੱਲ ਰਹੀਆਂ ਹਨ, ਉਸ ਤੋਂ ਵੀ ਇਹਨਾਂ ਦਾ ਜਿਹੜਾ ਆ ਉਹ ਬਚਾਅ ਰਹਿੰਦਾ ਆ। ਬੱਚਿਆਂ ਨੂੰ ਬੇਨਤੀ ਆ, ਗੇਮਸ ਹੋ ਗਈਆਂ ਆ, ਹੁਣ ਬੈਕ ਟੂ ਬੇਸਿਕ ਜੀ, ਆਪਣੀ ਪੜ੍ਹਾਈ ਲਿਖਾਈ ਵੱਲ ਜਿਹੜਾ ਆ ਉਹ ਹੁਣ ਧਿਆਨ ਦੇਵੋ। ਦੋਵਾਂ ਚੀਜ਼ਾਂ ਦੇ ਵਿੱਚ, ਸਪੋਰਟਸ ਤੇ ਪੜ੍ਹਾਈ ਦੇ ਵਿੱਚ ਬੈਲੈਂਸ ਬਣਾ ਕੇ ਚੱਲੋ। Thank you ਜੀ।
ਜ਼ਿਲ੍ਹਾ ਪੱਧਰੀ ਖੇਡਾਂ ਬਲਾਕ ਮੁਕੰਦਪੁਰ ਵਿਖੇ ਹੋ ਰਹੀਆਂ। ਸਾਰੇ ਬੱਚੇ ਬਹੁਤ ਉਤਸ਼ਾਹ ਨਾਲ ਇਹਨਾਂ ਖੇਡਾਂ ਵਿੱਚ ਭਾਗ ਲੈ ਰਹੇ ਆ, ਕਾਫੀ ਹੁੰਮ ਹੁਮਾ ਕੇ। ਇਹ ਖੇਡਾਂ ਜਿਹੜੀਆਂ ਹੈਗੀਆਂ, ਇਹਦੇ ਵਿੱਚ ਸੱਤ ਬਲਾਕਾਂ ਦੇ ਬੱਚੇ ਖੇਡ ਰਹੇ ਆ ਤੇ ਕਬੱਡੀ ਇਹਦੇ ਵਿੱਚ ਹੁੰਦੀ ਆ, ਨੈਸ਼ਨਲ ਸਟਾਈਲ ਹੁੰਦੀ ਆ, ਪੰਜਾਬ ਸਟਾਈਲ ਹੁੰਦੀ ਆ, ਖੋ ਖੋ ਲੜਕੇ ਅਤੇ ਲੜਕੀਆਂ, ਦੌੜਾਂ ਹੁੰਦੀਆਂ ਇਹਦੇ ਵਿੱਚ 200 ਮੀਟਰ, 400 ਮੀਟਰ, 600 ਮੀਟਰ। ਇਸ ਤੋਂ ਇਲਾਵਾ ਕੁਸ਼ਤੀਆਂ ਹੁੰਦੀਆਂ ਬੱਚਿਆਂ ਦੀਆਂ, ਮਿੰਨੀ ਹੈਂਡਬਾਲ ਦੀਆਂ ਖੇਡਾਂ ਹੁੰਦੀਆਂ ਤੇ ਕਾਫੀ ਇਹ ਇੰਜੋਏ ਵਾਲੇ ਇਵੈਂਟ ਆ ਬੱਚਿਆਂ ਦਾ ਤੇ ਇਹਦੇ ਨਾਲ ਕਾਫੀ ਪ੍ਰੇਰਨਾ ਮਿਲਦੀ ਬੱਚਿਆਂ ਨੂੰ।
ਵਿਭਾਗ ਵੱਲੋਂ ਬੱਚਿਆਂ ਨੂੰ ਕਿਹੜੀ ਕਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਜੀ? ਰਿਫਰੈਸ਼ਮੈਂਟ, ਕੋਈ ਮੈਡੀਕਲ ਸੁਵਿਧਾ?
ਵਿਭਾਗ ਵੱਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ ਤੇ ਸਾਰਾ ਮੈਡੀਕਲ ਟੀਮਾਂ ਵੀ ਸਾਡੀਆਂ ਤੈਨਾਤ ਵਾ। ਟਾਈਮ ਟਾਈਮ ਤੇ ਮੈਡੀਕਲ ਏਡ ਵੀ ਦਿੱਤੀ ਜਾਂਦੀ ਜੇ ਕਿਸੇ ਬੱਚੇ ਨੂੰ ਕੋਈ ਐਮਰਜੈਂਸੀ ਆਉਂਦੀ ਆ। ਤੇ ਬਾਕੀ ਸਾਰਾ ਖਾਣ ਪੀਣ ਦਾ ਇੰਤਜ਼ਾਮ ਵਧੀਆ ਆ, ਕੋਈ ਐਸੀ ਗੱਲ ਨਹੀਂ ਹੈਗੀ ਤੇ ਸਾਰਾ ਕੁਝ ਵਧੀਆ ਚੱਲ ਰਿਹਾ ਜੀ।
ਇਹਦੇ ਬਾਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਆ ਜੀ ਵੀ ਬੱਚੇ ਸਟੇਟ ਲੈਵਲ ਤੱਕ ਅੱਗੇ ਜਾ ਕੇ ਹੋਰ ਵੀ ਹੰਭਲਾ ਮਾਰਨ, ਜਿਹੜੇ ਜ਼ਿਲ੍ਹਿਆਂ ਦੀ ਖੇਡਾਂ ਵਿੱਚੋਂ ਜਿੱਤੇ ਆ, ਤੇ ਉੱਥੇ ਵੀ ਇਸ ਤੋਂ ਵੱਧ ਤੋਂ ਵੱਧ ਸਾਡੇ ਜ਼ਿਲ੍ਹੇ ਲਈ ਪੋਜੀਸ਼ਨਾਂ ਲੈ ਕੇ ਆਉਣ, ਸਾਡੇ ਜ਼ਿਲ੍ਹੇ ਦਾ ਮਾਣ ਵਧਾਉਣ ਜੀ।
ਸਭ ਤੋਂ ਪਹਿਲਾਂ News Reader Punjab ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ 29ਵੀਆਂ ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਦੀ ਕਵਰੇਜ ਕੀਤੀ ਹੈ। ਅੱਜ ਆਖਰੀ ਦਿਨ ਹੈ, 29, 30, 31। 29 ਨੂੰ ਸਾਡੇ ਕੈਬਨਿਟ ਮੰਤਰੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ ਖੇਡਾਂ ਦਾ ਸ਼ੁਭ ਆਰੰਭ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁਕੰਦਪੁਰ ਦੀ ਗਰਾਊਂਡ ਵਿੱਚ ਕੀਤਾ ਸੀ। ਇਸ ਦੀ ਪ੍ਰਧਾਨਗੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਅਨੀਤਾ ਸ਼ਰਮਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਲਖਵੀਰ ਸਿੰਘ ਤੇ ਸਮੁੱਚੀ ਜਿਹੜੀ ਕੋਆਰਡੀਨੇਸ਼ਨ ਹੈ, ਦੇਖ ਰੇਖ ਹੈ ਖੇਡਾਂ ਦੀ, ਮੈਡਮ ਦਵਿੰਦਰ ਕੌਰ ਜੀ, ਡਿਸਟ੍ਰਿਕਟ ਕੋਆਰਡੀਨੇਟਰ ਸਪੋਰਟਸ, ਔਰ ਖੇਡਾਂ ਦੀ ਜਿਹੜੀ ਸਾਰੀ ਪ੍ਰਧਾਨਗੀ ਹੈ ਸਾਡੇ ਬਲਾਕ ਪ੍ਰਾਇਮਰੀ ਅਫਸਰ ਗੁਰਪਾਲ ਪੁਆਰੀ ਜੀ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਧਰਿੰਦਰ ਬੱਧਨ ਜੀ, ਸਾਡੇ ਬਲਾਕ ਸਪੋਰਟਸ ਅਫਸਰ ਰਾਜ ਕੁਮਾਰ ਜੀ, ਸਾਡੇ ਰਾਮ ਲਾਲ ਜੀ ਬੈਠੇ ਆ, ਅਸ਼ਵਨੀ ਕੁਮਾਰ ਜੀ ਜਿਹੜੇ ਜ਼ਿਲ੍ਹੇ ਦੇ ਪ੍ਰਾਇਮਰੀ ਸਕੂਲਾਂ ਦੇ ਸਕੱਤਰ ਸਾਹਿਬ ਹੈਗੇ ਆ, ਰਮਨ ਜੀ ਬੈਠੇ, ਪੂਰੀ ਟੀਮ ਇਹਨਾਂ ਦੀ ਬਹੁਤ ਸੁਹਿਰਦ ਹੋ ਕੇ ਇਹਨਾਂ ਖੇਡਾਂ ਨੂੰ ਨੇਪਰੇ ਚਾੜ੍ਹ ਰਹੀ ਹੈ। ਔਰ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਦੋ ਦਿਨਾਂ ਦੀਆਂ ਜਿਹੜੀਆਂ, ਇੱਕ ਦਿਨ 29 ਤਰੀਕ ਨੂੰ ਮੁੰਡਿਆਂ ਦੀਆਂ ਗੇਮਾਂ ਹੋਈਆਂ, ਉਸ ਤੋਂ ਬਾਅਦ 30 ਨੂੰ ਕੁੜੀਆਂ ਦੀਆਂ ਹੋਈਆਂ, ਅੱਜ ਐਥਲੈਟਿਕ ਹੈ। ਨਿਰਵਿਘਨ ਹੈ ਜਿਹੜਾ ਸਾਡਾ ਟੂਰਨਾਮੈਂਟ ਨੇਪਰੇ ਚੜ੍ਹਿਆ ਔਰ ਕਿਸੇ ਵੀ ਟੀਚਰ ਨੇ ਕੋਈ ਵੀ ਸ਼ਿਕਾਇਤ ਨਹੀਂ, ਕਿਉਂਕਿ ਜਿਹੜੇ ਅਫੀਸ਼ੀਅਲ ਹੈ ਉਹ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਮੈਡਮ ਦਵਿੰਦਰ ਕੌਰ ਉਹਨਾਂ ਦੇ ਦੁਆਰਾ ਲਾਏ ਗਏ ਆ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਨੇਪਰੇ ਚੜ੍ਹਿਆ। ਔਰ ਬੱਚਿਆਂ ਦੀ ਰਿਫਰੈਸ਼ਮੈਂਟ ਦਾ ਖਾਸ ਤੌਰ ਤੇ ਜਿਹੜਾ ਬਹੁਤ ਵਧੀਆ, ਬਹੁਤ ਹੀ ਸਲਾਹੁਣਯੋਗ ਹੈ ਜਿਹੜਾ ਬਲਾਕ ਦੀ ਟੀਮ ਵੱਲੋਂ ਪ੍ਰਬੰਧ ਕੀਤਾ ਗਿਆ। ਬੱਚਿਆਂ ਦਾ ਖਾਣਾ ਬਹੁਤ ਵਧੀਆ ਹੈ ਔਰ ਇਹ ਚੀਜ਼ ਦੇ ਇਹ ਵਧਾਈ ਦੇ ਪਾਤਰ ਨੇ ਪੂਰੀ ਬਲਾਕ ਦੀ ਟੀਮ ਜੀ। ਮੈਂ ਆਪਣੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਪ੍ਰਾਇਮਰੀ ਸਕੂਲ ਜ਼ਿਲ੍ਹਾ ਪੱਧਰੀ ਖੇਡਾਂ, ਜੋ ਕਿ 29ਵੀਆਂ ਖੇਡਾਂ ਜਿਹੜੀਆਂ ਉਹ ਮੁਕੰਦਪੁਰ ਵਿਖੇ ਚੱਲ ਰਹੀਆਂ ਹਨ। ਸੋ ਇਹਨਾਂ ਖੇਡਾਂ ਜਿਹੜੀਆਂ ਇਹ 29 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਿਹੜੀਆਂ ਖੇਡਾਂ ਇਹ ਚੱਲੀਆਂ। ਸੋ ਬੜੇ ਉਤਸ਼ਾਹ ਦੇ ਨਾਲ ਬੱਚੇ ਇਹਦੇ ਵਿੱਚ ਹਿੱਸਾ ਲੈ ਰਹੇ ਹਨ। ਵੱਖਰੇ ਵੱਖਰੇ ਬਲਾਕਸ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ 7 ਬਲਾਕਸ ਹੈ, ਉਹਨਾਂ ਨੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲਿਆ ਤੇ ਬੜੇ ਉਤਸ਼ਾਹਪੂਰਵਕ ਬੱਚਿਆਂ ਨੇ ਇਹਨਾਂ ਖੇਡਾਂ ਨੂੰ ਇੰਜੋਏ ਵੀ ਕੀਤਾ ਤੇ ਪੋਜੀਸ਼ਨਾਂ ਵੀ ਪ੍ਰਾਪਤ ਕੀਤੀਆਂ। ਅਧਿਆਪਕਾਂ ਔਰ ਜਿੰਨੇ ਵੀ ਸਾਡੇ ਪ੍ਰਬੰਧਕ, ਉਹਨਾਂ ਦੇ ਯੋਗਦਾਨ ਦੇ ਨਾਲ ਇਹ ਖੇਡਾਂ ਜਿਹੜੀਆਂ ਨੇਪਰੇ ਚੜ੍ਹ ਰਹੀਆਂ ਹਨ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ ਇਹਨਾਂ ਦੇ ਸਾਰੇ ਸਟਾਫ ਦੇ ਔਰ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਕਿ ਪੋਜੀਸ਼ਨਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਵੀ ਮੈਂ ਬੱਚਿਆਂ ਨੂੰ ਵਧਾਈ ਦਿੰਦੀ ਹਾਂ ਕਿ ਜਿਹੜੇ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਲੈ ਕੇ ਜਿਨ੍ਹਾਂ ਨੇ ਆਪਣੇ ਅਧਿਆਪਕਾਂ ਦਾ, ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ ਆ।
ਕਿਹੜੀ ਕਿਹੜੀਆਂ ਗੇਮਾਂ ਕਰਾ ਰਹੇ ਹੋ?
ਪ੍ਰਾਇਮਰੀ ਦੇ ਵਿੱਚ ਅੰਡਰ 11 ਦੇ ਵਿੱਚ ਕਬੱਡੀ, ਫੁੱਟਬਾਲ, ਬੈਡਮਿੰਟਨ, ਰੈਸਲਿੰਗ, ਜਿਮਨਾਸਟਿਕ ਤੇ ਖੋ ਖੋ, ਕੋਈ ਗੇਮਾਂ ਜਿਹੜੀਆਂ, ਮਿੰਨੀ ਹੈਂਡਬਾਲ, ਇਹ ਗੇਮਾਂ ਕਰਵਾਈਆਂ ਜਾ ਰਹੀਆਂ ਆ, ਜਿਹੜੀਆਂ ਕਿ ਗੇਮਾਂ 29, 30 ਨੂੰ ਹੋ ਚੁੱਕੀਆਂ ਆ। ਅੱਜ ਐਥਲੈਟਿਕ ਚੱਲ ਰਹੀ ਹੈ। ਐਥਲੈਟਿਕ ਦੇ ਵਿੱਚ ਵੀ ਬੱਚੇ ਜਿਹੜੇ ਭਾਗ ਲੈ ਰਹੇ ਹਨ, ਜਿਹਦੇ ਵਿੱਚ 100 ਮੀਟਰ, 200 ਮੀਟਰ, 600 ਮੀਟਰ, ਸ਼ਾਟ ਪੁੱਟ ਤੇ ਲੌਂਗ ਜੰਪ ਜਿਹੜੇ ਇਹ ਬੱਚਿਆਂ ਦੇ ਇਵੈਂਟ ਕਰਵਾਏ ਜਾ ਰਹੇ ਹਨ। ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਇਹਨਾਂ ਗੇਮਾਂ ਦੇ ਵਿੱਚ ਹਿੱਸਾ ਲੈ ਰਹੇ ਹਨ।
ਕੀ ਨਾਂ ਜੀ ਆਪਣਾ?
ਮੈਂ ਜੀ ਅਸ਼ਵਨੀ ਕੁਮਾਰ, ਸੈਂਟਰ ਹੈੱਡ ਟੀਚਰ, ਮੁਹੱਲਾ ਪਾਠਕਾਂ, ਡਿਸਟ੍ਰਿਕਟ ਸਪੋਰਟਸ ਕਮੇਟੀ ਨਵਾਂਸ਼ਹਿਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਇਹ ਕਮੇਟੀ ਮੈਂਬਰ ਦੇ ਤੌਰ ਤੇ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀਆਂ ਇਹ 29ਵੀਆਂ ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਸ਼ਹੀਦ ਭਗਤ ਸਿੰਘ ਨਗਰ ਵਿਖੇ ਹੋ ਰਹੀਆਂ ਹਨ, ਇਹਨਾਂ ਖੇਡਾਂ ਨੂੰ ਸ਼੍ਰੀਮਤੀ ਅਨੀਤਾ ਕੌਰ ਜੀ, ਅਨੀਤਾ ਸ਼ਰਮਾ ਮੈਡਮ, ਜੋ ਕਿ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਬਹੁਤ ਹੀ ਬਹੁਤ ਹੀ ਮਿਹਨਤ ਦੇ ਨਾਲ ਇਹ ਕਰਵਾਇਆ ਜਾ ਰਿਹਾ ਹੈ। ਇਹਨਾਂ ਖੇਡਾਂ ਦੀ ਜਿਹੜੀ ਰਹਿਨੁਮਾਈ ਅਨੀਤਾ ਸ਼ਰਮਾ ਜੀ ਔਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਲਖਵੀਰ ਸਿੰਘ ਜੀ ਕਰ ਰਹੇ ਹਨ। ਇਹਨਾਂ ਖੇਡਾਂ ਨੂੰ 3 ਦਿਨਾਂ ਦੇ ਵਿੱਚ ਕਰਵਾਉਣ ਦੇ ਲਈ ਇਹਨਾਂ ਦਾ ਬਹੁਤ ਹੀ ਵਡਮੁੱਲਾ ਯੋਗਦਾਨ ਰਿਹਾ ਹੈ। ਪਹਿਲੇ ਦਿਨ ਲੜਕੀਆਂ ਦੀਆਂ ਖੇਡਾਂ ਹੋਈਆਂ ਹਨ, ਦੂਸਰੇ ਦਿਨ ਲੜਕੀਆਂ ਦੀਆਂ ਖੇਡਾਂ ਤੇ ਅੱਜ ਐਥਲੈਟਿਕਸ ਦੀਆਂ ਖੇਡਾਂ ਚੱਲ ਰਹੀਆਂ ਹਨ। ਮੇਜ਼ਬਾਨ ਬਲਾਕ ਮੁਕੰਦਪੁਰ ਦੀ ਟੀਮ ਨੇ ਜਿਸ ਤਰ੍ਹਾਂ ਇਹਨਾਂ ਖੇਡਾਂ ਦਾ ਆਯੋਜਨ ਕੀਤਾ ਹੈ, ਬੇਮਿਸਾਲ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਹੈ। ਇਹਨਾਂ ਖੇਡਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇਹ ਖੇਡਾਂ ਹੋਈਆਂ ਹਨ। ਜ਼ਿਲ੍ਹਾ ਪੱਧਰੀ ਖੇਡਾਂ ਨੂੰ ਸਟੇਟ ਪੱਧਰੀ ਖੇਡਾਂ ਦਾ ਇੱਕ ਦਰਜਾ ਦੇਣ ਦੇ ਵਿੱਚ ਇਸ ਸਾਰੀ ਟੀਮ ਨੇ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਹੈ ਤੇ ਅੱਜ ਇਹਨਾਂ ਖੇਡਾਂ ਦਾ ਆਖਰੀ ਦਿਨ ਹੈ। ਐਥਲੈਟਿਕਸ ਦੀਆਂ ਖੇਡਾਂ ਹੋ ਰਹੀਆਂ ਹਨ। ਖੇਡਾਂ ਦੀ ਸਮਾਪਤੀ ਦੌਰਾਨ ਬੱਚਿਆਂ ਨੂੰ ਇਨਾਮਾਂ ਦੀ ਵੰਡ ਕੀਤੀ ਜਾਵੇਗੀ ਤੇ ਜਿੱਦਾਂ ਜਿਹੜੇ ਬੱਚਿਆਂ ਨੇ ਬੜੇ ਉਤਸ਼ਾਹ ਦੇ ਨਾਲ, ਬੱਚਿਆਂ ਨੇ ਔਰ ਟੀਚਰਾਂ ਨੇ, ਸਾਰਿਆਂ ਨੇ ਆਪਣਾ ਬਹੁਤ ਹੀ ਉਤਸ਼ਾਹ ਦਿਖਾਉਂਦੇ ਹੋਏ ਇਹਨਾਂ ਖੇਡਾਂ ਨੂੰ ਬਹੁਤ ਹੀ ਸਫਲਤਾਪੂਰਵਕ ਸਿਰੇ ਚੜ੍ਹਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ।
ਨਾਲ ਹਾਂਜੀ, ਸੈਂਟਰ ਟੀਚਰ ਸ਼੍ਰੀ ਰਮਨ ਕੁਮਾਰ ਜੀ, ਉਹ ਆਪਣਾ ਮੈਸੇਜ ਬੱਚਿਆਂ ਨੂੰ ਦੇਣਗੇ।
ਹਾਂਜੀ ਸਰ।
ਇਹ ਸਾਡੀਆਂ ਜਿਹੜੀਆਂ ਜੀ 29ਵੀਆਂ ਜ਼ਿਲ੍ਹਾ ਪੱਧਰੀ ਖੇਡਾਂ ਜਿਹੜੀਆਂ ਆ ਮੁਕੰਦਪੁਰ ਬਲਾਕ ਦੇ ਵਿੱਚ ਹੋ ਰਹੀਆਂ ਹਨ, ਜਿਸ ਦੇ ਵਿੱਚ ਅੰਡਰ 11 ਦੇ ਬੱਚੇ ਜਿਹੜੇ ਆ, ਲੜਕੀਆਂ ਲੜਕੇ ਭਾਗ ਲੈ ਰਹੇ ਹਨ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਖੇਡਾਂ ਜਿਹੜੀਆਂ ਆ 29, 30, 31 ਤਰੀਕਾਂ ਦੇ ਦੌਰਾਨ ਹੋਣੀਆਂ ਅੱਜ।
ਕਿਹੜੇ ਕਿਹੜੇ ਦਿਨ ਨੂੰ ਕਿਹੜੀ ਕਿਹੜੀਆਂ ਗੇਮਾਂ ਹੋਈਆਂ?
29 ਨੂੰ ਸਰ ਲੜਕੀਆਂ ਦੀਆਂ ਗੇਮਾਂ ਸੀਗੀਆਂ ਤੇ 30 ਨੂੰ ਜਿਹੜੀਆਂ ਸੀ ਲੜਕੀਆਂ ਦੀਆਂ।
Indoor, outdoor?
Indoor, outdoor ਸਾਰੀਆਂ ਇਕੱਠੇ ਜੀ, ਬੈਡਮਿੰਟਨ ਵੀ ਉਸ ਦੇ ਵਿੱਚ, ਖੋ ਖੋ, ਕਬੱਡੀ, ਜਿਮਨਾਸਟਿਕ ਅਤੇ ਅੱਜ ਐਥਲੈਟਿਕਸ ਜਿਹੜੇ ਉਹ ਲੜਕੇ ਲੜਕੀਆਂ ਦੇ ਇਕੱਠੇ ਜਿਹੜੇ ਇੱਥੇ ਕਰਵਾਏ ਜਾ ਰਹੇ ਹਨ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਅਨੀਤਾ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਜੀ, ਡੀਐਸਸੀ ਮੈਡਮ ਦਵਿੰਦਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਤੇ ਗਾਈਡੈਂਸ ਦੇ ਵਿੱਚ ਅਸੀਂ ਇਹਨਾਂ ਖੇਡਾਂ ਨੂੰ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਨੇਪਰੇ ਚਾੜ੍ਹ ਰਹੇ ਹਾਂ। ਉਸ ਤੋਂ ਬਾਅਦ ਮੁਕੰਦਪੁਰ ਬਲਾਕ ਨੇ ਬਹੁਤ ਹੀ ਵਧੀਆ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਬੀਪੀਓ ਸਾਡੇ ਗੁਰਪਾਲ ਸਿੰਘ ਜੀ, ਉਹਨਾਂ ਦੇ ਨਾਲ ਬੀਐਨਓ ਅਮਨ ਕਟਾਰੀਆ ਜੀ, ਰਿੰਦਰ ਬੱਦਨ ਜੀ, ਰਾਜਕੁਮਾਰ ਜੀ, ਰਜਿੰਦਰ ਕਟਾਰੀਆ ਜੀ, ਇਹਨਾਂ ਦੀ ਸਮੁੱਚੀ ਟੀਮ ਨੇ ਤੇ ਸਭ ਤੋਂ ਵੱਧ ਯੋਗਦਾਨ ਇਸ ਦੇ ਨਾਲ ਹੀ ਅਮਰਜੀਤ ਖਟਕਲ ਜੀ, ਸਾਡੇ ਸਾਬਕਾ ਡਿਪਟੀ ਡੀਓ ਸਰ, ਉਹਨਾਂ ਨੇ ਵੀ ਬਹੁਤ ਸਹਿਯੋਗ ਕੀਤਾ ਹੈ ਤੇ ਜਿਸ ਕਾਰਨ ਅਸੀਂ ਇਹਨਾਂ ਨੂੰ ਖੇਡਾਂ ਨੂੰ ਵਧੀਆ ਤਰੀਕੇ ਨਾਲ ਕਰਵਾ ਸਕੇ ਹਾਂ। ਤੇ ਬੱਚਿਆਂ ਦੇ ਵਿੱਚ ਅਸੀਂ ਇੱਕ ਇਹਨਾਂ ਖੇਡਾਂ ਦੇ ਨਾਲ ਇਹ ਮੈਸੇਜ ਦਿੱਤਾ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਕਿ ਖੇਡਾਂ ਦੇ ਨਾਲ ਉਹ ਜੁੜਨ, ਉਹਨਾਂ ਦੇ ਮਨ ਦੇ ਵਿੱਚ ਖੇਡਾਂ ਦੇ ਪ੍ਰਤੀ ਇੱਕ ਪਿਆਰ ਪੈਦਾ ਹੋਵੇ, ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਨਾਲ ਜੁੜ ਕੇ ਆਪਣੇ ਦੇਸ਼ ਦਾ, ਆਪਣੀ ਕੌਮ ਦਾ, ਆਪਣੇ ਆਪਣੇ ਸੂਬੇ ਦਾ ਨਾਂ ਜਿਹੜਾ ਆ ਉਹ ਰੋਸ਼ਨ ਕਰਨ। ਤੇ ਅੱਜ ਅਸੀਂ ਬੱਚਿਆਂ ਨੂੰ ਨਾਲ ਦੀ ਨਾਲ ਜਿਹੜੇ ਅਵਾਰਡ ਜਿਹੜੇ ਆ, ਉਹ ਮੋਤਬਰ ਸ਼ਖਸੀਅਤਾਂ ਜਿਹੜੀਆਂ ਸਾਡੀਆਂ, ਉਹਨਾਂ ਤੋਂ ਡਿਸਟ੍ਰੀਬਿਊਟ ਕਰਵਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰ ਰਹੇ ਹਾਂ ਤੇ ਬਹੁਤ ਅੱਛਾ ਲੱਗਾ ਜੀ ਇੱਥੇ ਆ ਕੇ।
ਬੱਚਿਆਂ ਲਈ ਸੁਵਿਧਾਵਾਂ, ਰਿਫਰੈਸ਼ਮੈਂਟ ਜਾਂ ਮੈਡੀਕਲ ਟ੍ਰੀਟਮੈਂਟ?
ਹਾਂਜੀ, ਬਿਲਕੁਲ, ਵਿਭਾਗ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੀ ਅਸੀਂ ਸ਼ੁਕਰਗੁਜ਼ਾਰ ਹਾਂ, ਉਹਨਾਂ ਵੱਲੋਂ ਟੀਮਾਂ ਭੇਜੀਆਂ ਗਈਆਂ ਜਿਹੜੀਆਂ ਕਿ ਸਮੇਂ-ਸਮੇਂ ਸੇ ਬੱਚਿਆਂ ਨੂੰ ਹਰ ਵੇਲੇ ਤੈਨਾਤ ਹਨ। ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਬੱਚਿਆਂ ਦੀ ਜਿਹੜੀ ਆ ਸੁਰੱਖਿਆ ਨੂੰ ਦੇਖਦੇ ਹੋਏ ਪਿਛਲੇ 3 ਦਿਨਾਂ ਤੋਂ ਉਹ ਲਗਾਤਾਰ ਜਿਹੜਾ ਆ ਕੰਮ ਕਰ ਰਹੀਆਂ ਹਨ। ਰਿਫਰੈਸ਼ਮੈਂਟ ਵੀ ਜਿਹੜੀ ਆ ਬੱਚਿਆਂ ਨੂੰ ਫਰੂਟ ਦੀ, ਖਾਣੇ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ ਤੇ ਬਹੁਤ ਹੀ ਮਤਲਬ ਬਹੁਤ ਤਸੱਲੀ ਬਖਸ਼ ਕੰਮ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ। ਧੰਨਵਾਦ।